ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਏ ਆ ਜੀ ਪਿੰਡ ਤੁੰਗਵਾਲੀ, ਬਠਿੰਡੇ ਦੀਆਂ ਜਮਾਂ ਜੜ੍ਹਾਂ ਦੇ ਵਿੱਚ ਪਿੰਡ ਹੈ, ਭੁੱਚੋ ਮੰਡੀ ਦੇ ਨੇੜੇ ਤੁੰਗਵਾਲੀ। ਤੇ ਕਿਸੇ ਵੇਲੇ ਇਹਨੂੰ ਵੈਲੀਆਂ ਦਾ ਪਿੰਡ ਕਹਿੰਦੇ ਸੀ। ਸਾਡਾ ਪਰ ਮਕਸਦ ਇੱਥੇ ਦੇ ਵੈਲਪੁਣੇ ਨਾਲ ਨਹੀਂ, ਵੈਸੇ ਵੈਲੀ ਲਫ਼ਜ਼ ਤਾਂ ਮਾੜਾ ਹੁੰਦਾ, ਇਹ ਧੱ ਧਾਕੜ ਲੋਕ ਹੁੰਦੇ ਸੀ ਜਿਹੜੇ ਆਪਣੀ ਚਲਾਉਂਦੇ ਸੀ ਤੇ ਇਹਨਾਂ ਦੀ ਰੋਬਿਨ ਹੁੱਡ ਇਮੇਜ ਵੀ ਹੁੰਦੀ ਸੀਗੀ। ਇਹ ਚੰਗਿਆਂ ਨਾਲ ਪੰਗੇ ਲੈਂਦੇ ਸੀ ਤੇ ਮਾੜਿਆਂ ਦੀ ਮਦਦ ਵੀ ਕਰਦੇ ਸੀ। ਪਰ ਮੇਰਾ ਤੁੰਗਵਾਲੀ ਆਉਣ ਦਾ ਮਕਸਦ ਹੈ, ਇੱਥੇ ਬਾਈ ਭਗਤ ਉਹਨਾਂ ਕੋਲੇ ਮੈਂ ਆਇਆ ਜੀ। ਐਡਮ ਘੋੜੇ ਦੀ ਇਹ ਜਨਮ ਸਥਲੀ ਹੈ, ਐਡਮ ਇੱਥੇ ਦਾ ਜੰਮਪਲ ਹੋਇਆ। ਤੇ ਬਾਈ ਭਗਤ ਦੀ ਉਮਰ ਕਰੀਬ ਪੰਤਾਲੀ ਸਾਲ ਹੋ ਗਈ ਤੇ ਮੈਂ ਇਹ ਮੰਨਦਾ ਵੀ ਇਹਨਾਂ ਨੂੰ ਪੰਤਾਲੀ ਸਾਲ ਦੇ ਹੀ ਘੋੜਿਆਂ ਦਾ ਤਜਰਬਾ ਹੈ ਜੀ। ਇਹਨਾਂ ਦੇ ਹੁਣ ਵੀ ਮੈਂ ਇੱਕ ਛੋਟੀ ਭਤੀਜੀ ਦੇਖੀ ਹੈ ਜੀ, ਜਿਹੜੀ ਕੋਈ ਤਿੰਨ ਕੁ ਸਾਲਾਂ ਦੀ ਹੋਣੀ ਤੇ ਲੋਅਰ ਕੇ ਜੀ 'ਚ ਗਈ ਹੈ, ਚਾਰ ਦੀ ਹੋਣੀ ਹੱਦ, ਤੇ ਉਹ ਵੀ ਘੋੜਿਆਂ 'ਚ ਪੂਰਾ ਇੰਟਰਸਟ ਲੈਂਦੀ ਹੈ ਤੇ ਘੋੜਿਆਂ 'ਤੇ ਉਹਨੇ ਬਹਿਣਾ ਸ਼ੁਰੂ ਵੀ ਕਰਤਾ ਤੇ ਘੋੜਿਆਂ ਦੇ ਵਿੱਚ ਐਵੇਂ ਵਿਚਰਦੀ ਹੈ ਕਿ ਉਹਦੇ ਮਨ 'ਚ ਕੋਈ ਡਰ ਹੀ ਨਹੀਂ। ਤੇ ਅੱਜ ਦਾ ਸਾਡਾ ਵਿਸ਼ਾ ਹੈ ਜੀ ਐਡਮ ਬਾਰੇ ਤਾਂ ਗੱਲਬਾਤ ਅਸੀਂ ਪਹਿਲਾਂ ਵੀ ਰਿਕਾਰਡ ਕੀਤੀ ਹੈ, ਪਰ ਹੋ ਨਹੀਂ ਸਕਦਾ ਵੀ ਉਹਦੇ ਬਾਰੇ ਅਸੀਂ ਦੁਬਾਰਾ ਗੱਲਾਂ ਨਾ ਕਰੀਏ। ਅੱਜ ਦਾ ਵਿਸ਼ਾ ਜੀ ਬਾਈ ਭਗਤ ਉਹਨਾਂ ਨੇ ਇੱਕ ਬਹੁਤ ਸੋਹਣਾ ਘੋੜਾ majhuke blood line ਦਾ, ਐਡਮ ਦਾ ਪੋਤਾ ਤੇ ਨਾਗ ਦਾ ਬੱਚਾ ਕੋਬਰਾ ਲਿਆ ਕੇ ਇਹਨਾਂ ਕੋਲੇ ਰੱਖਿਆ ਜੀ। ਹੁਣ ਖਰੀਦਿਆ ਇਹਨਾਂ ਨੇ, ਖਰੀਦਿਆ ਤਾਂ ਦੋ ਕੁ ਸਾਲ ਹੋ ਗਏ, ਪਰ ਸਬੱਬ ਸਾਡਾ ਹੁਣ ਬਣਿਆ। ਅੱਜ ਦਾ ਮੇਨ ਵਿਸ਼ਾ ਰਹੂਗਾ ਜੀ ਘੋੜਾ ਕੋਬਰਾ। ਭਗਤ ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਮਨੂ ਜੀ।
ਭਗਤ ਬਾਈ, ਐਡਮ ਦਾ ਤਾਂ ਕੋਈ ਤੋੜ ਕਿਤੇ ਲੱਭਦਾ ਨਹੀਂ, ਤੁਹਾਡੀ ਵੀ ਇਹੀ ਸੋਚ ਹੋਣੀ, ਮੇਰੀ ਵੀ ਇਹੀ ਹੈ ਤੇ ਜਿਨ੍ਹਾਂ ਨੇ ਐਡਮ ਦੇਖਿਆ ਸਭ ਦੀ ਸੋਚ ਇਹੀ ਹੈ ਜੀ। ਐਡਮ, ਸ਼ਾਨ ਤੇ ਦੇਵ, ਇਹੋ ਜਿਹੇ ਘੋੜੇ ਦੁਬਾਰੇ ਜੰਮਣੇ ਮੁਸ਼ਕਲ ਹੀ ਹੈ।
ਹਾਂਜੀ ਹਾਂਜੀ ਬਾਈ।
ਤੇ ਭਗਤ ਬਾਈ, ਐਡਮ ਤੁਹਾਡੇ ਘਰੇ ਜੰਮਿਆ ਪਲਿਆ, ਤੁਸੀਂ ਉਹਦੇ ਨਾਲ ਪੂਰੇ ਨਜ਼ਾਰੇ ਲਏ ਤੇ ਹੁਣ ਤੁਸੀਂ ਘੋੜਾ ਲਿਆਏ ਹੋ ਜੀ ਕੋਬਰਾ।
ਹਾਂਜੀ ਬਾਈ।
ਕੋਬਰੇ ਘੋੜੇ ਬਾਰੇ ਜ਼ਰੂਰ ਦੱਸੋ ਵੀ ਇਹਨੂੰ ਲਿਆਉਣ ਦਾ ਫੁਰਨਾ ਕਿਵੇਂ ਬਣਿਆ ਜੀ।
ਕੋਬਰਾ ਘੋੜਾ ਬਾਈ ਅਸੀਂ, ਪਹਿਲਾਂ ਤਾਂ ਤੁਹਾਡਾ ਧੰਨਵਾਦ ਬਾਈ ਜੀ ਸਾਡੇ ਕੋਲੇ ਆਉਣ ਤੇ।
ਧੰਨਵਾਦ ਬਾਈ ਜੀ।
ਤੇ ਕੋਬਰਾ ਘੋੜਾ ਬਾਈ ਅਸੀਂ ਜਗਰਾਉਂ ਮੰਡੀ ਤੇ ਇਹਨੂੰ ਵੇਖਿਆ ਕਰਦੇ ਸੀਗੇ, ਜਾਣੀ ਕਿ ਇਹਦੇ ਵਿੱਚ ਸਾਰੀਆਂ ਖੂਬੀਆਂ ਐਡਮ ਵਾਲੀਆਂ ਸੀਗੀਆਂ।
ਠੀਕ ਹੈ ਜੀ। ਜੀ
ਰੰਗ ਇਹਦਾ ਨਾਗ ਤੇ ਆ, ਤੇ ਜਿਹਦੀ ਖੜਨੀ ਵਗੈਰਾ ਇਹ ਸਾਰੀ ਬਿਲਕੁਲ ਹੀ ਐਡਮ ਵਾਲੀ ਆ।
ਜੀ ਬਾਈ ਜੀ। ਜੀ
ਹੁਣ ਵੀ ਤੁਸੀਂ ਦੇਖਿਆ ਤੇ ਡੈਪਲ ਜੇ ਪੈਂਦੇ ਆ ਉਵੇਂ ਇੱਕ ਦੂਰੋਂ ਦੇਖੋਗੇ ਮੈਂ ਦੀਦੇ ਨੇ।
ਪੈਂਦੇ ਆ ਬਾਈ ਜੀ।
ਉਹ ਚਲੋ ਉਦੋਂ ਤੁਹਾਡਾ ਕੋਈ ਇਹਦਾ ਬਣਿਆ ਨਹੀਂ ਸਬੱਬ ਜੀ, ਬਾਈ ਉਹਨਾਂ ਕੋਈ ਵੇਚਣ ਦਾ ਵੀ ਕੋਈ ਇਰਾਦਾ ਨਹੀਂ ਸੀਗਾ।
ਜੀ।
ਹੁਣ ਅਸੀਂ ਉਹਨਾਂ ਕੋਲ ਘੋੜੀ ਭਰਾਉਣ ਗਏ ਸੀ ਬਾਈ, ਲੱਖੇ ਜੌਲ ਜੀ ਕੋਲੇ ਜੀ।
ਬਾਈ ਲੱਖਾ ਜੌਲ ਕੋਲੇ ਜੀ। ਜੀ
ਚਲੋ ਉੱਥੇ ਆਪਣੇ ਜਵਾਕ ਗਏ ਸੀ ਇਹ, ਉਹ ਕਹਿੰਦੇ ਐਂ ਕਰਕੇ ਵੀ ਲੱਖਾ ਕਹਿੰਦਾ ਤੁਹਾਡਾ ਮਨ ਬਹੁਤ ਆ।
ਜੀ।
ਮੈਂ ਸਾਡਾ ਮਨ ਤਾਂ ਹੈਗਾ, ਚਲੋ ਜੇ ਤੁਸੀਂ ਦੇਣਾ ਤਾਂ ਅਸੀਂ ਰੱਖ ਲੈਂਦੇ ਹਾਂ ਜੀ।
ਹੂੰ ਹਾਂਜੀ,
ਬਸ ਇਸ ਤਰ੍ਹਾਂ ਹੀ ਫਿਰ ਉਦੋਂ ਥੋੜ੍ਹੇ ਛੇ ਜਾਣੀ ਕਿ ਆਪਣੇ ਕੋਲ ਡੇਢ ਸਾਲ ਹੋ ਗਿਆ ਉਹਨੂੰ ਆਏ ਨੂੰ, ਤੇ ਛੇ ਕੁ ਮਹੀਨਿਆਂ ਬਾਅਦ ਹੀ ਸਾਡਾ ਇਹਦਾ ਸਬੱਬ ਬਣ ਗਿਆ ਜੀ।
ਠੀਕ ਹੈ ਜੀ। ਜੀ
ਉਦੋਂ ਨੂੰ ਆਪਣੇ ਘਰੇ ਰਿਜ਼ਲਟ ਵੀ ਆ ਗਿਆ ਸੀ ਇਹਦਾ।
ਠੀਕ ਹੈ ਜੀ। ਸੋ ਪਹਿਲਾਂ ਤੁਸੀਂ ਇਹਦਾ ਬੱਚਾ ਲਿਆ, ਫਿਰ ਘੋੜਾ ਲੈਣ ਨੂੰ ਤੁਹਾਡਾ ਮਨ ਹੋਰ ਪੱਕਾ ਹੋ ਗਿਆ ਜੀ।
ਹਾਂਜੀ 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 ਬਾਈ ਜੀ।
ਤੇ ਭਗਤ ਬਾਈ, ਇਹ ਜੰਮਿਆ ਤਾਂ ਸੀਗਾ ਜੀ ਪਿੰਡ ਜੱਸੀਆਂ ਭੱਟੀਆਂ, ਤੇ ਬਾਈ ਜੀ ਕੋਲੇ ਕਾਫੀ ਸਾਲ ਰਿਹਾ, ਫਿਰ ਬਾਈ ਲੱਖੇ ਜੌਲ ਨੇ ਲੈ ਲਿਆ ਜੀ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਹਾਂਜੀ।
ਲੱਖੇ ਜੌਲ ਕੋਲੇ ਮੈਨੂੰ ਲੱਗਦਾ ਦੋ ਕੁ ਸਾਲ ਰਿਹਾ ਹੋਣਾ ਜੀ ਮਸਾਂ।
ਹਾਂ, ਵੱਧ ਇੰਨਾ ਕੀ ਰਿਹਾ, ਹੋ ਸਕਦਾ ਵੱਧ ਵੀ ਰਿਹਾ ਹੋਵੇ ਇੱਕ ਸਾਲ ਹੀ।
ਦੋ ਕੁ ਸਾਲ ਰਿਹਾ ਜੀ।
ਹਾਂਜੀ ਹਾਂਜੀ।
ਤੇ ਆਪਣੇ ਕੋਲੇ ਭਗਤ ਬਾਈ ਇੱਕ ਤਾਂ ਇਹਦੀ ਦੱਸੋ ਫੀਸ ਫੂਸ ਕਿੰਨੀ ਰੱਖੀ ਹੈ, ਕਿਵੇਂ ਇਹਦਾ ਸੀਨ ਹੈ ਜੀ?
ਫੀਸ ਵੀਰੇ ਇਹਦੀ ਆਪਾਂ ਰੱਖੀ ਹੈ ਪੰਜਾਹ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਦਾ ਆਪਾਂ ਪੁਰਾਣੇ ਬੰਦੇ ਜਿੰਨੇ ਵੀ ਆ ਘੋੜਿਆਂ 'ਚੋਂ ਕੋਈ ਇਹ ਨਹੀਂ ਕਹਿੰਦਾ ਵੀ ਅਸੀਂ ਤਾਂ ਦੋ ਵਾਰ ਤੋਂ ਬਾਅਦ ਜੀ ਸਾਨੂੰ ਦੁਬਾਰੇ ਫੀਸ ਦੇ ਦਿਓ, ਹੋਰ ਕਰ ਦਿਓ।
ਨਹੀਂ ਨਹੀਂ, ਉਹ ਕੋਈ ਗੱਲ ਨਹੀਂ, ਉਹ ਤਾਂ ਚਲੋ ਦੋ ਵਾਰ ਤਿੰਨ ਵਾਰ ਜਿੰਨਾ ਵੀ ਉਹ ਤਾਂ ਅਗਲੇ ਦਾ।
ਹਾਂ, ਉਹ ਕਿਸੇ ਦਾ ਵੀ ਕਿਹੜਾ ਜੀ ਕਰਦਾ ਵੀ ਘੋੜੀ ਨੂੰ ਟੈਂਪੂ 'ਚ ਲੱਦੀ ਫਿਰੀ ਜਾਵੇ।
ਹਾਂਜੀ, ਬਹੁਤ ਔਖਾ ਜੀ।
ਹੂੰ
ਬਾਕੀ ਘੋੜੀ ਲੈ ਕੇ ਆਉਣਾ ਸਾਰਾ ਇੱਥੇ ਮਿਲਾਉਣ ਖਾਤਰ ਬੰਦੇ ਨੂੰ ਹੈਰਾਨਗੀ ਤਿੰਨ ਚੌਗੁਣੀ ਹੋ ਜਾਂਦੀ ਜੀ।
ਜੀ ਜੀ ਬਾਈ। ਤੇ ਭਗਤ ਬਾਈ ਐਡਮ ਗਿਆ, ਉਦੋਂ ਬਾਅਦ ਤੁਹਾਡੇ ਕੋਲੇ ਨਾਗ ਘੋੜਾ ਵੀ ਰਿਹਾ।
ਹਾਂਜੀ ਬਾਈ ਜੀ।
ਹੁਣ ਗੱਲ ਕਰੀਏ ਆਪਾਂ ਕੋਬਰੇ ਦੇ ਪਿਓ ਨਾਗ ਬਾਰੇ ਜੀ।
ਹਾਂਜੀ ਹਾਂਜੀ ਬਾਈ।
ਨਾਗ ਤੁਸੀਂ ਕਿੰਨੀ ਕੁ ਉਮਰ ਦਾ ਲੈ ਲਿਆ ਸੀ ਬਾਈ ਜੀ?
ਨਾਗ ਮੈਂ ਚਾਲੀ ਦਿਨਾਂ ਦਾ ਲੈ ਲਿਆ ਸੀ ਬਾਈ ਜੀ,
ਇਹ ਲਿਆ ਸੀਗਾ ਜੀ ਆਪਾਂ ਨੇ ਝਨੇਰ ਪਿੰਡ ਜੀ, ਬਾਈ ਸੁਖਦੇਵ ਸਿੰਘ ਸੁੱਖਾ ਬਾਈ ਕਹਿੰਦੇ ਆ ਜੀ ਉਹਨਾਂ ਨੂੰ,
ਝਨੇਰ ਤੋਂ ਜੀ। ਹਾਂਜੀ ਹਾਂਜੀ। ਹਾਂ, ਜਨਮ ਉਹਨਾਂ ਦਾ ਉਹਨਾਂ ਦੇ ਘਰੇ ਸੀ, ਮੈਂ ਲਿਆ ਸੀ ਬਾਈ ਜਿਹਨਾਂ ਕੋਲ ਆਪਣਾ ਐਟਮ ਘੋੜਾ ਸੀ, ਉਹਨਾਂ ਦੇ ਘਰੋਂ ਹੀ ਲੈ ਕੇ ਆਂਦਾ ਸੀਗਾ ਜੀ, ਨੀਟੂ ਵਾਲੇ ਕੋਲੇ।
ਰੀਟੂ ਉਹਨਾਂ ਦੇ ਘਰੋਂ ਜੀ।
ਹਾਂਜੀ ਹਾਂਜੀ।
ਜੀ
ਉਦੋਂ ਉਹਨਾਂ ਕੋਲੇ ਆ ਗਿਆ ਸੀ ਉਹ ਘੋੜੀ ਤੇ ਨਾਗ ਜੀ, ਤੇ ਉਦੋਂ ਉਹਨਾਂ ਤੋਂ ਚਾਲੀ ਦਿਨਾਂ ਦਾ ਮੈਂ ਖਰੀਦ ਲਿਆ ਸੀਗਾ ਜੀ।
ਅੱਛਾ ਜੀ। ਉਹਦੇ ਬਰੀਡਰ ਤਾਂ ਮੰਨ ਲਓ ਬਾਈ ਸੁਖਦੇਵ ਹੈਗੇ ਜੀ, ਤੇ ਤੁਸੀਂ ਬਾਈ ਰੀਟੂ ਉਹਨਾਂ ਤੋਂ ਲਿਆ ਜੀ।
ਹਾਂਜੀ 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 ਹਾਂਜੀ, ਚਾਲੀ ਦਿਨਾਂ ਦਾ ਜੀ।
ਬਾਈ ਰੀਟੂ ਉਹਨਾਂ ਬਾਰੇ ਵੀ ਦੱਸਦਾ ਜੀ, ਐਡਮ ਨੇ ਕਰੀਬ ਚਾਰ ਕੁ ਘਰ ਬਦਲੇ।
ਹਾਂਜੀ
ਬਾਈ ਭਗਤ ਜੀ ਤੋਂ ਗਿਆ ਜੀ ਉਹ ਹੀਰੋ ਝਾੜੋ ਨਾਥਾਂ ਕੋਲੇ ਜੀ, ਉੱਥੇ ਬੜਾ ਦੇਰ ਰਿਹਾ ਉਹ, ਕੁਛ ਕੁਛ ਕੁ ਟਾਈਮ ਰਿਹਾ, ਬਾਹਲੀ ਦੇਰ ਨਹੀਂ ਮੈਨੂੰ ਲੱਗਦਾ ਰਿਹਾ।
ਹਾਂਜੀ ਹਾਂਜੀ। ਨਹੀਂ, ਕੋਈ ਜ਼ਿਆਦਾ ਟਾਈਮ ਨਹੀਂ ਰਿਹਾ। ਹਾਂਜੀ,
ਤੇ ਨਾਥ ਉਹਦੇ ਤੇ ਚੜ੍ਹਦੇ ਸੀ, ਉਹਨਾਂ ਦੀਆਂ ਕੁਛ ਫੋਟੋਆਂ ਵੀ ਉੱਥੇ ਡੇਰੇ 'ਚ ਲੱਗੀਆਂ ਜੀ।
ਹੈਗੀਆਂ। ਹਾਂਜੀ ਹਾਂਜੀ
ਉਸ ਤੋਂ ਬਾਅਦ ਗਿਆ ਜੀ ਉਹ ਦੁੱਗਾ ਪਿੰਡ, ਜਿਹੜਾ ਮਸਤੂਆਣਾ ਸਾਹਿਬ ਦੇ ਨੇੜੇ ਪਿੰਡ ਹੈ ਜੀ ਦੁੱਗਾ, ਜਿੱਥੇ ਦਾ ਪਲੇਅਰ ਅੱਜ ਕੱਲ੍ਹ ਬਾਈ ਜੀ ਕਬੱਡੀ ਵਾਲੇ ਖੁਸ਼ੀ ਦੁੱਗਾ ਜੀ ਬੜੇ ਫੇਮਸ ਨੇ ਜੀ। ਉੱਥੋਂ ਫਿਰ ਇਹ ਗਿਆ ਜੀ ਝਨੇਰ, ਤੇ ਸਭ ਤੋਂ ਲੰਬਾ ਸਮਾਂ ਮੈਨੂੰ ਲੱਗਦਾ ਇਹਨੇ ਝਨੇਰ ਬਿਤਾਇਆ ਜੀ, ਤੁੰਗ ਵਾਲੇ।
ਹਾਂਜੀ। ਜਾਂ ਤੁੰਗ ਵਾਲੀ ਜੀ। ਹਾਂਜੀ, ਤੇ ਆਪਣੇ ਕੋਲੇ ਬਤਾਇਆ ਉਦੋਂ ਬਾਅਦ ਝਨੇਰ ਜੀ, ਬਾਈ ਕੋਲ ਵੀ ਰਹੇ, ਚਲੋ ਗਿੱਲ ਕੋਲੇ ਵੀ, ਤਿੰਨਾਂ ਥਾਵਾਂ ਤੇ ਜ਼ਿਆਦਾ ਟਾਈਮ।
ਹਾਂਜੀ ਹਾਂਜੀ, ਲੰਬਾ ਸਮਾਂ ਝਨੇਰ ਰਿਹਾ ਜੀ। ਫਿਰ ਉਹ ਤੋਂ ਬਾਅਦ ਆਰ ਪੀ ਗਿੱਲ ਬਾਈ ਜੀ ਕੋਲੇ ਚਲਾ ਗਿਆ ਜੀ ਇਹ।
ਹਾਂਜੀ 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 ਹਾਂਜੀ
ਤੇ ਗਿੱਲ ਸਾਹਿਬ ਨੇ ਐਡਮ ਨੂੰ, ਮੱਖਣ ਨੂੰ ਐਡਮ ਬਣਾਉਣ 'ਚ ਬੜਾ ਰੋਲ ਕਰਿਆ।
ਹਾਂਜੀ ਹਾਂਜੀ।
ਪਹਿਲਾਂ ਇਹਦਾ ਨਾਮ ਮੱਖਣ ਸੀਗਾ ਜੀ, ਪਰ ਉਸ ਟਾਈਮ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਰਾਜਸਥਾਨ ਦੇ ਬਹੁਤ ਸਾਰੇ ਬਰੀਡਰ ਇਹਨੂੰ ਝਨੇਰ ਦੇਖਣ ਜਾਂਦੇ ਹੁੰਦੇ ਸੀ ਜੀ।
ਸਾ ਸਾਡੇ ਕੋਲੇ ਨਾ। ਹਾਂਜੀ, ਸਾਡੇ ਆਪਣੇ ਕੋਲੇ ਵੀ ਬਾਈ ਜੀ, ਉਸ ਟਾਈਮ ਮੁੱਖ ਮੰਤਰੀ ਸੀ ਸਰਦਾਰ ਹਰਚਰਨ ਸਿੰਘ ਬਰਾੜੀ, ਉਹਨਾਂ ਨੇ ਇਹਨੂੰ ਸਪੈਸ਼ਲ ਦੇਖਣ ਆਉਣਾ ਜੀ।
ਹਾਂਜੀ ਜੀ
ਹੋਰ ਕਈ ਵੀ ਜਿਵੇਂ ਫਿਲਮੀ ਐਕਟਰ ਸੀ ਵਿਨੋਦ ਖੰਨਾ ਜੀ, ਉਹਨਾਂ ਨੇ ਉਦੋਂ ਸ਼ਾਇਦ ਸੀਰੀਅਲ ਬਣਾਇਆ ਸੀ ਮਹਾਰਾਣਾ ਪ੍ਰਤਾਪ ਜੀ, ਉਹਦੇ ਖਾਤਰ ਇਹਦੀ ਬਹੁਤ ਮੰਗ ਕਰੀ ਵੀ ਚਲੋ ਉਹਨਾਂ ਨੇ ਇਹ ਵੀ ਕਿਹਾ ਵੀ ਸਾਨੂੰ ਵੀ ਥੋੜ੍ਹਾ ਘਣਾ ਚਿਰ ਖਾਤਰ ਉੱਥੇ ਭੇਜ ਦਿਓ, ਵੀ ਤੁਹਾਡਾ ਆਪਣਾ ਛੋਟਾ ਭਰਾ ਸੀ ਗੋਰਾ ਜੀ, ਉਹਨੂੰ ਵੀ ਉਹ ਨਾਲ ਲਿਆਂਦੇ ਸੀ ਬੰਬੇ ਜੀ, ਪਰ ਉਹ ਦਿੱਤਾ ਨਹੀਂ ਜੀ।
ਜੀ ਠੀਕ ਹੈ ਜੀ। ਜੀ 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 ਜੀ। ਤੇ ਬਰਾੜ ਸਾਹਿਬ ਤਾਂ ਜੀ ਮੰਡੀ 'ਚ ਮੈਂ ਸੁਣਿਆ ਵੀ ਅੱਧਾ ਅੱਧਾ ਘੰਟਾ ਬੈਠ ਕੇ ਇਸ ਘੋੜੇ ਦੇ ਦਰਸ਼ਨ ਕਰਦੇ ਸੀਗੇ ਜੀ।
ਜਾਂਦੇ ਜਾਂਦੇ ਹਾਂਜੀ, ਘੰਟਾ ਘੰਟਾ।
ਤੇ ਸਾਨੂੰ ਵੀ ਬੜਾ ਸਬੱਬ ਮਿਲਿਆ ਜੀ ਐਡਮ ਨਾਲ ਸਮਾਂ ਬਿਤਾਉਣ ਦਾ ਤੇ ਉਹਦੀ ਫੋਟੋਗ੍ਰਾਫੀ ਕਰਨ ਦਾ। ਤੇ ਮੰਡੀ 'ਚ ਜਦੋਂ ਐਡਮ ਘੋੜਾ ਖੜ੍ਹ ਜਾਂਦਾ ਸੀ ਤਾਂ ਐਂ ਲੱਗਦਾ ਹੁੰਦਾ ਸੀ ਜਿਵੇਂ ਕੋਈ ਸੰਗਮਰਮਰ ਦਾ ਬੁੱਤ ਖੜ੍ਹ ਗਿਆ ਹੋਵੇ, ਤੇ ਜਿੱਥੇ ਖੜ੍ਹ ਜਾਂਦਾ ਸੀ ਘੋੜਾ ਮੁੜ ਕੇ ਪੈਰ ਨਹੀਂ ਪੱਟਦਾ ਸੀਗਾ ਜੀ।
ਹਾਂਜੀ ਹਾਂਜੀ। ਨਹੀਂ ਪੜਦਾ ਸੀਗਾ ਜੀ। ਇਹ ਵੀ ਆਪਣਾ ਕੋਬਰਾ ਹੀ ਬਾਈ ਜੀ, ਤੁਸੀਂ ਇੱਕ ਆਪਾਂ ਦੇਖ ਕੇ ਤਾਂ ਸਾਰਾ ਕੁਝ ਉਹੀ ਆ
ਨਹੀਂ, ਉਹ ਹੁਣ ਲੋਕ ਜਦੋਂ ਵੀਡੀਓ ਦੇਖਣਗੇ ਜੀ ਆਪੇ ਹੀ ਲੋਕਾਂ ਨੂੰ ਅੰਦਾਜ਼ਾ ਲੱਗ ਜਾਣਾ।
ਆਪਣੀ।
ਖੈਰ ਜਿਨ੍ਹਾਂ ਲੋਕਾਂ ਨੇ ਐਡਮ ਨਹੀਂ ਦੇਖਿਆ ਉਹ ਇਸ ਗੱਲ ਨੂੰ ਨਹੀਂ ਸਮਝ ਸਕਦੇ, ਪਰ ਜਿਹੜੇ ਲੋਕ ਪੁਰਾਣੇ ਘੋੜਿਆਂ 'ਚ ਹੋ ਜਾਂਦੇ ਆ ਜੀ, ਉਹ ਝਲਕ ਕਿਸੇ ਘੋੜੇ ਦੀ ਵੀ ਕਿਸੇ ਦੂਜੇ ਘੋੜੇ 'ਚ ਦਿਖ ਜੇ, ਉਹਨੂੰ ਉਹ ਯਾਦ ਕਰ ਲੈਂਦੇ ਆ।
ਹਾਂਜੀ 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 ਹਾਂਜੀ। ਨਹੀਂ ਸਮਝਦਾ। ਹਾਂਜੀ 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 ਹਾਂਜੀ, ਯਾਦ ਕਰ ਲੈਂਦੇ। ਹਾਂਜੀ।
ਤੇ ਭਗਤ ਭਾਈ, ਫਿਰ ਨਾਗ ਤੁਹਾਡੇ ਕੋਲੇ ਕਿੰਨਾ ਕੁ ਟਾਈਮ ਰਿਹਾ ਜੀ?
ਨਾਗ ਰਿਹਾ ਮੇਰੇ ਕੋਲੇ ਬਾਈ ਜੀ ਸਾਢੇ ਚਾਰ ਸਾਲ ਹੀ।
ਸਾਢੇ ਚਾਰ ਸਾਲ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਤੁਸੀਂ ਫਿਰ ਉਹਨੂੰ ਤੁਹਾਡੇ ਕੋਲੋਂ ਨਾਗ ਕਿੱਥੇ ਚਲਾ ਗਿਆ? ਤੇ ਤੁਹਾਡੇ ਮੁਤਾਬਕ ਜੀ ਨਾਗ ਤੇ ਐਡਮ 'ਚ ਪਿਓ ਪੁੱਤ ਸੀਗੇ ਵੀ ਸੁਭਾਅ ਦਾ ਕਿਵੇਂ ਦਾ ਫਰਕ ਸੀਗਾ ਜੀ?
ਦਿਨ ਰਾਤ ਦਾ ਹੀ ਫਰਕ ਸੀ ਬਾਈ ਜੀ।
ਠੀਕ ਹੈ ਜੀ।
ਜਿਹੜਾ ਨਾਗ ਸੀ ਥੋੜ੍ਹਾ ਜਿਹਾ ਇਹ ਮਤਲਬ ਜ਼ਿਆਦਾ ਤੇਜ਼ ਸੀਗਾ ਜੀ।
ਤੇਜ਼ ਤਰਾਰ ਜ਼ਿਆਦਾ ਸੀ।
ਹਾਂਜੀ।
ਹਾਂਜੀ।
ਅਤੇ ਗਰਮ ਬਹੁਤ ਜ਼ਿਆਦਾ ਸੀਗਾ ਜੀ।
ਠੀਕ ਹੈ ਜੀ।
ਅਤੇ ਇੱਕ ਇਹ ਥੋੜ੍ਹਾ ਜਿਹਾ ਪਤਲੇ ਪਣ 'ਚ ਸੀਗਾ, ਵੀ ਨਿੱਗਰ ਪਣ 'ਚ ਨਹੀਂ ਸੀ, ਉਹ ਸੁਨੱਖਾ ਸੋਹਣਾ ਬਹੁਤ ਜ਼ਿਆਦਾ ਸੀ।
ਜੀ ਜੀ ਹਾਂਜੀ।
ਅਤੇ ਇੱਕੋ ਬਸ ਇੱਕ ਰੰਗ ਦਾ ਫਰਕ ਸੀਗਾ ਜੀ, ਕਿ ਉਹ ਨਾਗ ਕਮੈਤ ਸੀਗਾ, ਇੱਕ ਨਾਲ ਗੋਬਰ ਤੇਲੀਆ ਕਮੈਤ ਲਾ ਲਓ ਜੀ, ਅਤੇ ਇਹ ਐਡਮ ਨੀਲਾ ਸੀਗਾ ਜੀ।
ਠੀਕ ਹੈ ਜੀ। ਹਾਂਜੀ ਹਾਂਜੀ। ਤੇ ਬਾਈ ਜੀ, ਤੁਸੀਂ ਤਾਂ ਐਡਮ ਤੇ ਸਵਾਰੀ ਵੀ ਬੜੀ ਕਰੀ ਹੈ, ਮੈਂ ਸੁਣਿਆ ਵੀ ਰੇਵੀਏ ਰੂਬੇ ਵਾਲੀਆਂ ਰੇਸਾਂ 'ਚ ਵੀ ਲੈ ਜਾਂਦੇ ਸੀ ਉਹਨੂੰ, ਤੇ ਉਹ ਸਵਾਰੀ ਨੂੰ ਕਿਵੇਂ ਦਾ ਸੀਗਾ ਜੀ?
ਹਾਂਜੀ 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 ਬਾਈ ਜੀ। ਸਵਾਰੀ ਨੂੰ ਤਾਂ ਬਾਈ ਜੀ ਬਸ ਉਹ ਇੱਕ ਤਰ੍ਹਾਂ ਦੀ ਮੋਟਰਸਾਈਕਲ ਮੰਨ ਲਓ, ਜਾਂ ਇੱਕ ਉੱਪਰ ਉਹਦੇ ਚੂਲੀ ਪਾਣੀ ਦੀ ਭਰ ਲੈਂਦੇ ਜੀ, ਉਹ ਡਿੱਗਣ ਨਹੀਂ ਦਿੰਦਾ ਸੀਗਾ।
ਜੀ।
ਆਪਣੇ ਤੋਂ ਕੋਟ ਫੱਤਾ ਬਾਈ ਜੀ ਮੇਰੇ ਖਿਆਲ 'ਚ ਦਸ ਬਾਰਾਂ ਕਿਲੋਮੀਟਰ ਹੋਊਗਾ ਜੀ, ਅਤੇ ਆਉਣ ਜਾਣ ਅਸੀਂ ਉਹਦੇ ਕਰ ਦਿੰਦੇ ਸੀ ਰੋਜ਼ ਵਾਂਗੂ ਜੀ।
ਹਾਂਜੀ। ਜੀ।
ਅਤੇ ਇੱਥੋਂ ਆਪਣੇ ਕ ਮੰਡੀ ਲੱਗਦੀ ਕਾਲੇ ਵਾਲੀ ਜੀ, ਬਲਦਾਂ ਦੀ ਹੋਰ ਸਾਰੇ ਕਾਹੇ ਦੀ, ਚੜ੍ਹ ਕੇ ਜਾਣਾ ਜੀ ਅਤੇ ਚੜ੍ਹ ਕੇ ਮੰਡੀ ਦੇਖ ਕੇ ਵਾਪਸ ਆਉਣਾ ਜੀ।
ਠੀਕ ਹੈ ਜੀ। ਜੀ ਜੀ। ਵਾਹ ਜੀ ਵਾਹ। ਤੇ ਜੀ ਨਾਗ ਘੋੜਾ ਬਾਈ ਜੀ ਕੋਲੋਂ ਚਲਾ ਗਿਆ ਸੀਗਾ ਬਾਈ ਬਿੱਟੂ ਪਮਾਲ ਕੋਲੇ, ਤੇ ਹਨੀ ਸੋਹਲੀ ਕੋਲੇ ਰਿਹਾ ਜੀ।
ਬਿੱਟੂ ਬਮਾਲ ਜੀ ਕੋਲੇ। ਹਾਂਜੀ
ਫਿਰ ਉਹ ਹਨੀ ਸੋਹਲੀ ਨੇ ਜਿਹੜਾ ਉਹਨੂੰ ਕਾਫੀ ਜ਼ਿਆਦਾ ਤਿਆਰ ਕਰਿਆ।
ਹਾਂ, ਉਹਨਾਂ ਕੋਲ ਵੀ ਰਿਹਾ ਜੀ। ਹਾਂਜੀ ਹਾਂਜੀ
ਵਿੱਚ ਦੀ ਉਹ ਘੋੜਾ ਰਿਹਾ ਜੀ ਸੁਖਦੀਪ ਰਾਮੇਵਾਲ ਕੋਲੇ। ਸੁਖਦੀਪ ਰਾਮੇਵਾਲ ਕੋਲੋਂ ਜਦੋਂ ਨਾਗ ਘੋੜਾ ਸੀ ਤਾਂ ਉਸ ਘੋੜੇ ਨੇ ਦੋ ਦੰਦ ਦਾ ਕੰਪੀਟੀਸ਼ਨ ਜਿੱਤਿਆ ਸੀ ਤੇ ਮੁਕਤਸਰ ਤੇ ਸ਼੍ਰੀ ਮੁਕਤਸਰ ਸਾਹਿਬ ਵਾਲੇ ਮੇਲੇ 'ਚ ਜੀ। ਤੇ ਜੱਜਾਂ ਦਾ ਆਪਣੇ ਮੂੰਹ ਦੀ ਜ਼ਬਾਨੀ ਹੈ ਵੀ ਸ਼ੋਅ ਹਲੇ ਮਿਲਕ ਟੀਥ ਦਾ ਚੱਲਦਾ ਸੀ ਤੇ ਨਾਗ ਬਾਹਰ ਖੜਾ ਦਿਖਿਆ ਉਹਨਾਂ ਨੂੰ, ਤਾਂ ਉਹ ਸ਼ੋਅ ਛੱਡ ਕੇ ਪਹਿਲਾਂ ਨਾਗ ਨੂੰ ਦੇਖਣ ਚਲੇ ਗਏ ਸੀਗੇ ਜੀ।
ਹਾਂਜੀ ਹਾਂਜੀ। ਆਪਣੀ ਬਸ਼ੇਰੀ ਸੀਗੀ ਉੱਥੇ ਮਿਲਕ ਦੀ ਦੇ ਵਿੱਚ, ਉਹ ਵੀ ਫਸਟ ਆਈ ਸੀ, ਇੱਕ ਤੀਸਰਾ ਨਾਮ ਵੀ ਆਪਣਾ ਸੀਗਾ ਜੀ।
ਜੀ ਜੀ। ਠੀਕ ਹੈ ਜੀ।
ਅਤੇ ਉਧਰੋਂ ਦੋ ਦੰਦ ਦੇ ਵਿੱਚ ਜਦੋਂ ਇਹ ਨਾਗ ਆ ਗਿਆ ਜੀ, ਅਤੇ ਉਹਨਾਂ ਨੇ ਉੱਥੇ ਹੀ ਆਪਣੇ ਪਿੰਨ ਰੱਖਤੇ ਜੀ।
ਹਾਂਜੀ। ਹਾਂ, ਪਹਿਲਾਂ ਨਾਗ ਨੂੰ ਦੇਖਣ ਗਏ ਜੀ।
ਪਹਿਲਾਂ ਨਾਗ ਨੂੰ ਦੇਖਣ ਗਏ ਜੀ, ਫਿਰ ਉਹਨਾਂ ਨੂੰ ਬਾਅਦ ਵਿੱਚ ਅਸੀਂ ਨਾਮ ਲਿਆ, ਫਿਰ ਦੱਸਿਆ, ਉਹ ਕਹਿੰਦੇ ਜੀ ਨਾਗ ਵੀ ਇਹਨਾਂ ਕੋਲ ਹੀ ਆਇਆ ਜੀ।
ਹਾਂਜੀ ਜੀ।
ਹਾਂਜੀ
ਨਾਗ ਘੋੜਾ ਜੀ ਫਿਰ ਗਿਆ ਬਾਈ ਬਿੱਟੂ ਪਮਾਲ ਜੀ ਕੋਲੇ ਜੀ, ਤੇ ਉਸ ਤੋਂ ਬਾਅਦ ਗੈਰੀ ਗਿੱਲ ਜੀ ਕੋਲੇ, ਉਦੋਂ ਬਾਅਦ ਉਹਦੀ ਸਾਊਥ ਜਾ ਕੇ ਡੈਥ ਹੋਈ ਹੈ। ਨਾਗ, ਐਡਮ ਤੇ ਹੁਣ ਉਦੋਂ ਬਾਅਦ ਕੋਬਰਾ, ਇਹਨਾਂ ਦੀਆਂ ਫੋਟੋਆਂ ਜਦੋਂ ਤੁਸੀਂ ਕੰਪੇਅਰ ਕਰੋਗੇ, ਇੱਕ ਤਾਂ ਖਾਨਦਾਨੀ ਤੁਹਾਨੂੰ ਦਿਖੂਗੀ ਵੀ ਪਿੱਛੋਂ ਚੱਲੀ ਆ ਰਹੀ ਹੈ, ਤੇ ਤਿੰਨੋਂ ਘੋੜੇ ਫੋਟੋ ਖਿਚਾਉਣ ਦੇ ਬਹੁਤ ਜ਼ਿਆਦਾ ਆਸ਼ਿਕ ਘੋੜੇ ਸੀ, ਆਪ ਹੀ ਬਣ ਬਣ ਖੜ੍ਹਦੇ ਸੀ ਵੀ ਸਾਡੀ ਫੋਟੋ ਕਰੋ, ਵੀਡੀਓ ਲਓ।
ਹਾਂਜੀ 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 ਹਾਂਜੀ
ਆਮ ਤੌਰ 'ਤੇ ਘੋੜਿਆਂ ਨੂੰ ਜਦੋਂ ਅਸੀਂ ਫੋਟੋਗ੍ਰਾਫੀ ਕਰਦੇ ਹਾਂ ਜੀ, ਬਹੁਤ ਜ਼ੋਰ ਲੱਗਦਾ ਉਹਨੂੰ ਖੜ੍ਹਾ ਕਰਨ ਵਾਸਤੇ, ਪਰ ਇਹ ਘੋੜੇ ਉਹ ਹੈ ਜਿਹੜੇ ਆਪ ਤੁਹਾਨੂੰ ਫੋਟੋਆਂ ਦਿੰਦੇ ਆ ਜੀ।
ਹਾਂਜੀ ਹਾਂਜੀ ਬਾਈ ਜੀ, ਆਪਣੇ ਆਪ ਹੀ। ਇਹ ਤਾਂ ਬਾਈ ਬਹਿੰਦੇ ਵੀ ਐਂ, ਜੋ ਇੱਕ ਕਈ ਘੋੜੇ ਤਾਂ ਐਂ ਬਹਿੰਦੇ ਆ, ਇਹ ਬੈਠਣਗੇ ਵੀ ਐਂ ਬੈਠਣਗੇ, ਮੂੰਹ ਉੱਪਰ, ਹਾਂ ਉੱਪਰ ਬੈਠਣਗੇ।
ਹਾਂਜੀ। ਬੁੱਤ ਵਾਂਗੂ। ਭਗਤ ਬਾਈ, ਤੁਸੀਂ ਮੇਰੇ ਮੂੰਹ ਦੀ ਗੱਲ ਫੜੀ ਹੈ। ਮੈਂ ਇੱਕ ਵੀਡੀਓ ਬਣਾਇਆ ਸੀ ਪਹਿਲੀ ਵਾਰੀ ਜਦੋਂ ਮੈਂ ਨਵਾਂ ਨਵਾਂ ਘੋੜਿਆਂ 'ਚ ਉੱਡਣ ਲੱਗਿਆ। ਮੇਰੇ ਇੱਕ ਦੋਸਤ ਹੈ ਪਟਿਆਲੇ, ਹਨੀ ਸਨੀ, ਦੋ ਭਰਾ ਨੇ ਜੀ, ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਬੜਾ ਤੁਰਿਆ ਫਿਰਦਾ, ਵੀ ਤੂੰ ਝਨੇਰ ਵਾਲਾ ਘੋੜਾ ਦੇਖਿਆ? ਮੈਂ ਕਿਹਾ ਵੀ ਮੈਂ ਨਹੀਂ ਦੇਖਿਆ। ਤਾਂ ਉਹ ਮੈਨੂੰ ਮੂਹਰੋਂ ਕਹਿੰਦੇ ਵੀ ਫਿਰ ਤੂੰ ਕਾਹਦਾ ਤੁਰਿਆ ਫਿਰਦਾ, ਤੂੰ ਦੇਖਿਆ ਹੀ ਕੀ ਹੈ ਜੇ ਤੂੰ ਝਨੇਰ ਵਾਲਾ ਘੋੜਾ ਨਹੀਂ ਦੇਖਿਆ।
ਹਾਂਜੀ ਹਾਂਜੀ
ਤੇ ਜਗਰਾਉਂ ਮੰਡੀ ਜਾਂਦੇ ਜੀ ਮੈਂ ਝਨੇਰ ਪਿੰਡ ਗਿਆ, ਇੱਕ ਬਹੁਤ ਵੱਡਾ ਬਾਗਲਾ ਕਮਰਾ ਸੀ ਵੱਡਾ, ਜਿਵੇਂ ਆਪਣਾ ਕੋਈ ਗੈਰੇਜ ਹੁੰਦਾ, ਤੇ ਉਹਦੇ 'ਚ ਥੱਲੇ ਰੇਤਾ ਵਿਛਿਆ ਸੀ, ਇੱਕ ਹਲਕੀ ਜਿਹੀ ਮੂਹਰੇ ਬੱਲੀ ਲੱਗੀ ਸੀ ਤੇ ਐਡਮ ਬੈਠਾ ਸੀ, ਤੇ ਨੀਲਾ ਰੰਗ ਉਹਦਾ ਪਸੀਨੇ 'ਚ ਜਿਵੇਂ ਨੀਲਾ ਰੰਗ ਜਿਹਨੂੰ ਆਪਾਂ ਸਹੀ ਨੀਲਾ ਕਹਿੰਦੇ ਆ ਜੀ, ਹੈ ਨਾ, ਚਿੱਟੇ 'ਚੋਂ ਨੀਲੇ ਦੀ ਭਾ ਮਾਰਦੇ ਆ, ਬੱਦਲਵਾਈ ਵਾਲਾ ਰੰਗ।
ਹਾਂਜੀ ਹਾਂਜੀ ਬੱਦਲ ਬਾਈ ਜੀ। ਹਾਂਜੀ ਹਾਂਜੀ, ਇਸ ਤਰ੍ਹਾਂ ਬਣ
ਤੇ ਉਹ ਘੋੜਾ ਜੀ ਗੈਫ ਗਰਦਨ ਉਹਦੀ ਚੱਕੀ ਜਿਵੇਂ ਕੋਈ ਮੰਨ ਲਓ ਵੀ ਬੁੱਤ ਬਣਿਆ ਹੁੰਦਾ। ਮਤਲਬ ਕਿ ਉਹ ਵੀਡੀਓ ਮੇਰੇ ਕੋਲ ਸੀਗਾ ਕੋਈ ਪੰਜ ਦਸ ਸਕਿੰਟ ਦਾ, ਉਹ ਕਿਤੇ ਡਿਲੀਟ ਹੋ ਗਿਆ, ਮੈਨੂੰ ਬੜਾ ਅਫਸੋਸ ਹੈ ਉਸ ਗੱਲ ਦਾ। ਪਰ ਵਾਕਈ ਤੁਹਾਡੀ ਗੱਲ ਆ ਵੀ ਇਹ ਬੈਠੇ ਵੀ ਘੋੜੇ ਉਦੋਂ ਵੱਧ ਹੀ ਜੱਚਦੇ ਆ ਜਿੰਨੇ ਇਹ ਖੜੇ ਜੱਚਦੇ ਆ।
ਉਦੋਂ ਬਾਅਦ। ਹਾਂਜੀ ਹਾਂਜੀ ਬਾਈ।
ਹਮੇਸ਼ਾ ਇਹਨਾਂ ਨੇ ਆਪਣੇ ਸਰੂਰ 'ਚ ਹੀ ਰਹਿਣਾ ਜੀ।
ਹਾਂਜੀ ਹਾਂਜੀ ਬਾਈ।
ਤੇ ਭਗਤ ਬਾਈ, ਨਵੀਂ ਪੀੜ੍ਹੀ 'ਚੋਂ ਹੁਣ ਕਿਹਨੂੰ ਕਿਹਨੂੰ ਸ਼ੌਕ ਹੈ ਜੀ ਘੋੜਿਆਂ ਦਾ?
ਨਵੀਂ ਪੀੜ੍ਹੀ 'ਚ ਮੇਰੇ ਬੇਟੇ ਨੂੰ ਆ ਜੀ, ਉਹ ਬਾਹਰ ਨੇ ਕੈਨੇਡਾ।
ਠੀਕ ਹੈ ਜੀ। ਅੱਛਾ ਜੀ।
ਇਹ ਭਤੀਜਾ ਜੀ ਮੇਰਾ ਗਗਨ
ਅੱਛਾ, ਇਹ ਬਾਈ ਗੋਰੇ ਦਾ ਬੇਟਾ ਜੀ।
ਗੋਰੇ। ਹਾਂ ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਬਾਈ ਗੋਰਾ ਹੁਣ ਇੰਟਰਸਟ ਲੈਂਦਾ ਕਿ ਘਟ ਗਿਆ?
ਲੈਂਦੇ ਨੇ ਜੀ, ਪਰ ਥੋੜ੍ਹਾ ਜਿਹਾ ਖੇਤੀਬਾੜੀ 'ਚ ਜ਼ਿਆਦਾ ਉਹ ਮਤਲਬ ਰਾਜ ਨੇ।
ਠੀਕ ਹੈ। ਅੱਛਾ, ਘੋੜਿਆਂ ਵਾਲਾ ਪਾਸਾ ਤੁਸੀਂ ਚਾਚੇ ਭਤੀਜੇ ਨੇ ਹੁਣ ਸਾਂਭ ਲਿਆ ਜੀ।
ਹਾਂਜੀ ਹਾਂਜੀ ਹਾਂਜੀ
ਤੇ ਭਗਤ ਬਾਈ, ਹੁਣ ਤੁਸੀਂ ਤਾਂ ਇੰਨੇ ਮੰਨ ਲਓ ਵੀ ਮੈਂ ਤਾਂ ਤੁਹਾਨੂੰ ਕਿੱਦਣ ਦੇ ਤਾਂ ਅਸੀਂ ਜਦੋਂ ਨਵੇਂ ਘੋੜਿਆਂ 'ਚ ਆਏ ਉਦੋਂ ਵੀ ਤੁਸੀਂ ਪੂਰੇ ਐਕਟਿਵ ਸੀ, ਮੰਡੀ 'ਚ ਤੁਹਾਡੇ ਪੱਚੀ ਪੱਚੀ ਤੀਹ ਤੀਹ ਘੋੜੇ ਬੰਨੇ ਹੁੰਦੇ ਸੀ, ਉਦੋਂ ਸਾਨੂੰ ਤਾਂ ਕੋਈ ਜਾਣਦਾ ਵੀ ਨਹੀਂ ਸੀ, ਅਸੀਂ ਉਦੋਂ ਵੀ ਤੁਹਾਨੂੰ ਮੰਡੀ 'ਚ ਤੁਰਦੇ ਫਿਰਦੇ ਦੇਖਿਆ।
ਹਾਂਜੀ ਹਾਂਜੀ।
ਇੱਕ ਤਾਂ ਭਗਤ ਬਾਈ ਇਹ ਦੱਸੋ ਵੀ ਪੁਰਾਣਾ ਜਿਹੜਾ ਟਾਈਮ ਸੀ ਉਹਦੇ ਤੇ ਹੁਣ 'ਚ ਤੁਸੀਂ ਕੀ ਫਰਕ ਮਹਿਸੂਸ ਕਰਦੇ ਹੋ? ਮੰਡੀਆਂ 'ਚ ਕਿਵੇਂ ਦਾ ਮਾਹੌਲ ਸੀ, ਹੁਣ ਕਿਵੇਂ ਦੇ ਮਾਹੌਲ ਹੈ ਜੀ?
ਮਾਹੌਲ ਤਾਂ ਹੁਣ ਥੋੜ੍ਹੀ ਮੈਨੂੰ ਸ਼ੋਸ਼ੇਬਾਜ਼ੀ ਬਾਹਲੀ ਹੋ ਗਈ, ਉਦੋਂ ਸਾਦਗੀ ਸੀ ਵੀ ਚਲੋ ਭਾਵੇਂ ਆਪਾਂ ਜਾਣਾ ਤਾਂ ਟਰੈਕਟਰ ਸਾਹਿਬ ਦੇ ਸਾਧਨ 'ਤੇ ਹੀ ਆ।
ਜੀ ਜੀ ਬਾਈ ਜੀ। ਹਾਂਜੀ
ਹੁਣ ਜਿਵੇਂ ਕੋਈ ਬਾਹਲੇ ਟੈਂਟ ਟੱਪਾ ਹੋ ਗਿਆ, ਲੋਕਾਂ ਨੇ ਖਰਚੇ ਵੀ ਨਜਾਇਜ਼ ਕਰ ਲਏ, ਚਲੋ ਕੁਛ ਆ ਸ਼ੋਆਂ ਸ਼ਾਂ ਕਰਕੇ ਹੋ ਗਿਆ।
ਜੀ ਜੀ।
ਸ਼ੋਆਂ 'ਚ ਵੀ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੀ ਹੈ ਹੁਣ ਅੱਜ ਕੱਲ੍ਹ ਵੀ ਮੋਟੇ ਘੋੜੇ ਨੂੰ ਪਤਲਾ ਹੀ ਬਣਾਉਣ 'ਤੇ ਲੱਗੇ ਹੋਏ ਨੇ।
ਹਾਂ, ਕੋਈ ਬੰਦਾ ਕੋਈ ਬੰਦਾ ਸੈਟਿਸਫਾਈ ਨਹੀਂ ਜੀ ਸ਼ੋਆਂ ਦੇ ਰਿਜ਼ਲਟ ਤੋਂ।
ਹਾਂਜੀ ਹਾਂਜੀ ਬਾਈ।
ਤੇ ਤੁਸੀਂ ਵੀ ਭਗਤ ਬਾਈ ਬਹੁਤ ਸਾਰੇ ਸ਼ੋਅ ਲੜੇ ਆ, ਤੇ ਮੈਂ ਤੁਹਾਨੂੰ ਪਰ ਕਦੇ ਜਿੱਤਦੇ ਜੁੱਤਦੇ ਨਹੀਂ ਦੇਖਿਆ।
ਨਹੀਂ ਨਹੀਂ, ਉਹ ਤਾਂ ਚਲੋ ਜਿਹੜਾ ਆਪਾਂ ਤਾਂ ਫੈਸਲਾ ਹੋ ਗਿਆ ਜੀ, ਜਿਹੜਾ ਆਪਣੇ ਮੁਕੱਦਰ ਦਾ ਨਾਮ ਉਹ ਆਪਣੇ ਹੱਕ 'ਚ ਆ ਹੀ ਜਾਣਾ ਜੀ, ਉਹਨੂੰ ਮੰਨ ਹੀ ਲੈਣਾ ਜੀ।
ਹਾਂਜੀ, ਉਹਨੂੰ ਮੰਨ ਹੀ ਲੈਣਾ ਜੀ। ਤੇ ਜਿਹੜੇ ਜੱਜ ਨੇ ਜੀ ਉਹ ਵੀ ਬੰਦੇ ਹੀ ਨੇ, ਉਹਨਾਂ ਦੀ ਵੀ ਪਸੰਦ ਤੇ ਨਾ ਪਸੰਦ ਹੈ, ਤੇ ਤੁਸੀਂ ਇਹ ਨਹੀਂ ਸੋਚ ਸਕਦੇ ਵੀ ਜੱਜ ਤੁਹਾਡੇ ਵਾਂਗੂ ਹੀ ਸੋਚੇ।
ਹਾਂਜੀ ਹਾਂਜੀ
ਜਦੋਂ ਕਿਸੇ ਦੇ ਹੱਥ 'ਚ ਫੱਟੀ ਹੁੰਦੀ ਹੈ, ਉਹਨੇ ਉਹ ਦਸਾਂ ਘੋੜਿਆਂ ਨੂੰ ਵਾਰੀ ਸਿਰ ਲਾਉਣਾ, ਤਾਂ ਕਿਸੇ ਤਰੀਕੇ ਦਾ ਉਹਨਾਂ ਨੂੰ ਅੱਗੇ ਪਿੱਛੇ ਕਰੂਗਾ ਹੀ ਨਾ ਜੀ।
ਹਾਂਜੀ। ਬਾਕੀ ਹੈ ਨਾ ਬਾਈ ਜੀ, ਜਿੱਦ ਕੇ ਕੁਛ ਨਹੀਂ ਜੀ, ਸਗੋਂ ਉਹਦੇ ਵਿੱਚੋਂ ਜੇ ਆਪਾਂ ਉਹਦੇ ਵਿੱਚ ਸਿੱਖ ਕੇ ਮਾੜਾ ਮੋਟਾ ਉਹਨੂੰ ਤਰਾਸ਼ ਲਾਂਗੇ ਚੰਗਾ ਜੀ।
ਹੂੰ, ਚੰਗੀ ਗੱਲ ਹੈ। ਜੇ ਤੁਹਾਡਾ ਘੋੜਾ ਫਰਜ਼ ਕਰੋ ਸ਼ੋਅ ਵਾਲਾ ਹੈ ਹੀ ਨਹੀਂ, ਤਾਂ ਤੁਸੀਂ ਸ਼ੋਅ ਵਾਲਾ ਲੈ ਲਓ, ਹਾਂ ਤਿਆਰ ਕਰ ਲਓ।
ਹਾਂਜੀ, ਹੁਣ ਹਾਂਜੀ ਲੈ ਲਓ ਜੀ, ਜਾਂ ਉਹਨੂੰ ਅੱਗੇ ਤਿਆਰ ਕਰ ਲਓ, ਜੇ ਕੋਈ ਲਿੱਸਾ ਉਹਨੂੰ ਰਾਜੀ ਕਰ ਲਓ।
ਮੈਂ ਬਈ ਜੀ ਮੁਕਤਸਰ ਮੰਡੀ 'ਤੇ ਦੇਖਿਆ, ਇੱਕ ਘੋੜਾ ਨੌਵੇਂ ਨੰਬਰ 'ਤੇ ਆਇਆ ਤੇ ਅਗਲੇ ਸਾਲ ਦੋ ਦੰਦ 'ਚੋਂ ਪਹਿਲੇ ਨੰਬਰ 'ਤੇ ਆਇਆ।
ਹਾਂਜੀ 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 ਹਾਂਜੀ
ਸੋ ਇਹ ਵੀ ਹੋ ਸਕਦਾ ਜੇ ਤੁਸੀਂ ਤਿਆਰੀ ਕਰੋ। ਤੇ ਭਗਤ ਬਾਈ, ਹੁਣ ਦਾ ਤੇ ਪੁਰਾਣੇ ਸਮੇਂ ਦੇ ਵਪਾਰ ਦਾ ਵੀ ਬੜਾ ਫਰਕ ਪੈ ਗਿਆ। ਅੱਗੇ ਤਾਂ ਆਮ ਘੋੜੇ ਉਧਾਰ ਹੀ ਵਿਕਦੇ ਸੀ ਵੀ ਤੁਹਾਨੂੰ ਮਾਘੀ ਵਾਲੀ ਮੰਡੀ 'ਤੇ ਦੇ ਦਾਂਗੇ ਜਾਂ ਜਗਰਾਉਂ ਮੰਡੀ 'ਤੇ ਪੈਸੇ ਦੇ ਦਾਂਗੇ ਜਾਂ ਦੁਸਹਿਰੇ ਵਾਲੀ 'ਤੇ ਦੇ ਦਾਂਗੇ।
ਹਾਂਜੀ ਹਾਂਜੀ
ਹੁਣ ਤਕਰੀਬਨ ਸਾਰਾ ਕੁਝ ਬਦਲ ਗਿਆ। ਹੁਣ ਤੁਹਾਨੂੰ ਲੱਗਦਾ ਵੀ ਪਹਿਲਾਂ ਰੌਲੇ ਵੱਧ ਪੈਂਦੇ ਸੀ ਪੈਸਿਆਂ ਦੇ ਲੈਣ ਦੇਣ ਦੇ ਕਿ ਹੁਣ ਵੱਧ ਪੈਂਦੇ ਆ?
ਹੁਣ ਵੱਧ ਪੈਂਦੇ ਆ ਬਾਈ, ਕਿਉਂਕਿ ਮੈਂ ਤਾਂ ਹਜੇ ਵੀ ਆਪਾਂ ਤਾਂ ਕੋਈ ਨਹੀਂ ਜੀ, ਮੇਰੇ ਖਿਆਲ 'ਚ ਮੈਂ ਤੁਸੀਂ ਮੇਰੇ ਨਾਲ ਚੱਲ ਵੜਿਓ, ਮੈਂ ਦਸ ਹਜ਼ਾਰ ਰੁਪਏ ਲੈ ਜਾਓ, ਕੈਂਟਰ ਭਰ ਲਿਓ ਘੋੜੀਆਂ ਦਾ, ਫੋਨ ਨਹੀਂ ਆਉਂਦਾ ਜੀ ਕਿਸੇ ਦਾ ਵੀ ਪੈਸੇ ਦੇ ਕੇ ਦਿਓ ਜੀ।
ਜੀ। ਹੂੰ। ਹਾਂਜੀ। ਲੈ ਆਉਂਗੇ, ਬਿਲ ਬਿਲਕੁਲ ਠੀਕ ਹੈ ਜੀ, ਬਿਲਕੁਲ
ਪਰ ਆਪਣੀ ਐ ਵੀ ਚਲੋ ਵੀ ਜਦੋਂ ਅਗਲਾ ਕਰਾਰ ਕਰ ਲਿਆ ਉਦੋਂ ਪੰਜ ਦਿਨ ਪਹਿਲਾਂ ਪਹੁੰਚਦੇ ਸੀਗੇ ਜੀ।
ਜੀ। ਇੱਕ ਦੂਸਰੀ ਗੱਲ ਕੀ ਹੈ ਜੀ, ਹੁਣ ਪਹਿਲਾਂ ਹੁੰਦਾ ਸੀ ਘੋੜਿਆਂ ਦਾ ਵਪਾਰ, ਹੁਣ ਲੋਕ ਧਜਾ ਕੇ ਘੋੜਾ ਵੇਚਦੇ ਆ ਤੇ ਧਿਜਿਆ ਬੰਦਾ ਘੋੜਾ ਲੈਂਦਾ, ਫਿਰ ਉਹਨਾਂ ਦਾ ਆਪਸ 'ਚ ਰੌਲਾ ਪੈਂਦਾ।
ਹਾਂਜੀ।
ਜੇ ਤੁਸੀਂ ਪਹਿਲਾਂ ਘੋੜੇ ਨੂੰ ਟਣਕਾ ਕੇ ਦੇਖ ਲਓਗੇ, ਫਿਰ ਉਸ ਤੋਂ ਬਾਅਦ ਉਹਦੇ ਘਾਟੇ ਵਾਧੇ ਦੇ ਜ਼ਿੰਮੇਵਾਰ ਤੁਸੀਂ ਆਪ ਹੋ।
ਉਹ ਮੇਰੇ ਕੋਲ ਨਾ ਬਾਬੂ ਜੀ ਥੋੜੀ ਗੱਲ ਵਿਚਾਲੇ ਇੱਕ ਬੰਦਾ ਆ ਗਿਆ ਜੀ, ਚਲੋ ਆਪਣੇ ਚੱਲਦੇ ਆਮ ਗੁਲਪਾ ਗਏ ਜੀ ਹੋਰ।
ਜੀ। ਹਾਂਜੀ।
ਮੈਂ ਚਲੋ ਮੈਂ ਯਾਰ ਤੁਸੀਂ ਬੰਦਾ ਤਾਂ ਕੋਈ ਉਹ ਜਿਹਾ ਦੇਖ ਕੇ ਛੱਡ ਛੁੱਟ ਦਿਆ ਕਰੋ ਯਾਰ, ਉਹ ਥੋੜਾ ਰੌਲਾ ਸੀ, ਚਲੋ ਮੈਂ ਉਹਦੇ ਵਿੱਚ ਸੀ ਨਿਬੇੜਨ ਚ।
ਹੂੰ। ਹਾਂਜੀ।
ਉਹ ਕਹਿੰਦੇ ਭਗਤ ਬਈ ਅਸੀਂ ਤਾਂ ਆਪ ਹੀ ਸ਼ਿਕਾਰ ਠਾਉਣਾ ਤੇ ਆਪ ਹੀ ਫੜਨਾ ਹੈ ਉਹ ਗੱਲ।
ਹਾਂ, ਸ਼ਿਕਾਰ ਨੇ ਬਚਣਾ ਜੀ, ਸ਼ਿਕਾਰੀ ਨੇ ਤਾਂ ਸ਼ਿਕਾਰ ਕਰਨਾ ਹੀ ਹੈ।
ਹਾਂਜੀ, ਉਹ ਬਚਣਾ ਸ਼ਿਕਾਰ ਨੇ ਕਹਿੰਦਾ ਸਾਡੇ ਕੋਲ ਕੋਈ ਲਾਲਚੀ ਫਸਦਾ
ਹਾਂ, ਤੇ ਲਾਲਚੀ ਬੰਦੇ ਦਾ ਤਾਂ ਫਿਰ ਇਲਾਜ ਹੋਣਾ ਹੀ ਹੋਣਾ ਜੀ।
ਉਹ ਹੋਣਾ ਜੀ।
ਤੇ ਭਗਤ ਬਾਈ, ਹੁਣ ਜਿਹੜੇ ਕੋਈ ਹੋਰ ਨਵੇਂ ਮੁੰਡੇ ਆ ਗਏ, ਮੰਨ ਲਓ ਵੀ ਕੋਈ ਨਵਾਂ ਘੋੜਿਆਂ 'ਚ ਆਉਣਾ ਚਾਹੁੰਦਾ, ਉਹਨੂੰ ਵੀ ਕੋਈ ਸਲਾਹ ਦਿਓ ਜ਼ਰੂਰ, ਇੰਨੇ ਸਾਲਾਂ ਦਾ ਤੁਹਾਡਾ ਤਜਰਬਾ ਹੈ।
ਸਲਾਹ ਤਾਂ ਬਾਈ ਜੀ ਇਹੀ ਹੈ, ਪਹਿਲਾਂ ਤਾਂ ਜਿੰਨਾ ਹੋ ਸਕੇ ਉਨੇ ਤੁਰੋ ਫਿਰੋ।
ਜੀ।
ਮੈਂ ਇੱਕ ਚੀਜ਼ ਮੈਨੂੰ ਜੀ ਮੰਨਦਾ, ਵੈਸੇ ਆਪਣੇ ਬਈ ਪਰ ਮਰ ਗਏ ਇਹ, ਇਹਨਾਂ ਨੇ ਇੱਕ ਘੋੜੀ ਲਈ ਮੇਰੇ ਤੋਂ ਪਹਿਲੀ ਜਦੋਂ ਇਹਨਾਂ ਨੇ ਰੱਖੀ, ਪਰ ਇਹਨਾਂ ਨੇ ਜਦੋਂ ਪਹਿਲੀ ਘੋੜੀ ਵੀ ਲਈ ਨਾ, ਮੇਰੇ ਖਿਆਲ ਵਿੱਚ ਨਾਲ ਵਾਲਾ ਇਹਨਾਂ ਨੇ ਦੋ ਲੱਖ ਰੁਪਏ ਦਾ ਤੇਲ ਫੂਕਤਾ ਸੀ।
ਹਾਂਜੀ। ਜੀ। ਹਾਂਜੀ। ਹੂੰ। ਸਾਰਾ ਪੰਜਾਬ ਫਿਰਤਾ ਹੋਊ ਪਹਿਲਾਂ ਹੀ।
ਰਾਜਸਥਾਨ 'ਚ ਰੋਹਤਗੜ੍ਹ ਤੱਕ ਜਾਏ ਸੀ, ਫਿਰ ਇਹਨਾਂ ਨੇ ਘੋੜੀ ਲਈ, ਕਾਮਯਾਬੀ ਵੀ ਹੋਈ, ਕੋਈ ਹੋ ਗਿਆ ਜੀ।
ਜੀ। ਜੀ। ਹਾਂਜੀ, ਤਾਂ ਹੀ ਫਿਰ ਹੁਣ ਇੰਨਾ ਨਾਂ ਵੀ ਹੋ ਗਿਆ ਜੀ। ਨਹੀਂ ਤਾਂ ਸ਼ੁਰੂ 'ਚ ਹੀ ਲੋਕਾਂ ਨਾਲ ਰੌਲੇ ਪਾ ਲੈਂਦੇ, ਮਾੜੀਆਂ ਆਪ ਖਰੀਦਦੇ, ਲੋਕਾਂ ਨਾਲ ਲੜਦੇ ਫਿਰਦੇ ਜੀ।
ਹਾਂਜੀ, ਪਰ ਜਦੋਂ ਉਹਨਾਂ ਨੇ ਪਹਿਲੀ ਘੋੜੀ ਲੈ ਕੇ ਗਏ ਆ ਉਦੋਂ ਚਲੋ ਇਹਨਾਂ ਨੂੰ ਇੰਨੀ ਹੌਲੀ ਹੌਲੀ ਸਾਰਾ ਇਹਨਾਂ ਨੇ ਗਿਆਨ ਇਕੱਠਾ ਕਰਿਆ ਜੀ।
ਹਾਂਜੀ। ਹਾਂਜੀ।
ਮੌਸਮ ਨੂੰ ਵੀ ਵਧੀਆ ਸੀ, ਚਲੋ ਸੋਨੂੰ ਵੀ ਸੀਗਾ ਤੇ ਇਹ ਬਈ ਪਰਮ ਨੂੰ ਵੀ ਸੀਗਾ।
ਹਾਂਜੀ। ਹਾਂਜੀ। ਇਹ ਤਾਂ ਦੋਨੇ ਮੇਰੇ ਨਾਲੋਂ ਵੀ ਪੁਰਾਣੇ ਨੇ ਜੀ।
ਹਾਂਜੀ ਹਾਂਜੀ, ਵੀ ਚਲੋ ਉਹੀ ਗੱਲ ਹੈ ਵੀ ਜਿਹਨੂੰ ਕੋਈ ਘੋੜੀ ਲੈਣੀ ਹੈ ਪਹਿਲੀ ਗੱਲ ਤਾਂ ਫੋਟੋ ਤੇ ਨਾ ਲਓ,
ਹੂੰ। ਹਾਂਜੀ। ਬਿਲਕੁਲ ਠੀਕ ਹੈ ਜੀ। ਮੈਂ ਤਾਂ ਜੀ ਆਪ ਇੱਕ ਫੋਟੋਗ੍ਰਾਫਰ ਹਾਂ, ਪਰ ਮੈਂ ਵੀ ਹਰੇਕ ਨੂੰ ਇਹ ਸਲਾਹ ਦਿੰਦਾ ਵੀ ਫੋਟੋ ਤੁਹਾਨੂੰ ਦੱਸ ਸਕਦੀ ਹੈ ਵੀ ਇਹ ਇੱਕ ਚੰਗੀ ਘੋੜੀ ਹੈ, ਪਰ ਉਹ ਕਿੰਨੀ ਕੁ ਚੰਗੀ ਹੈ ਤੁਸੀਂ ਅਗਲੇ ਦੇ ਘਰੇ ਜਾ ਕੇ ਦੇਖੋ।
ਦੇਖ ਕੇ ਜ਼ਰੂਰ। ਹਾਂਜੀ, ਉਹ ਕੋਲੇ ਜਾ ਕੇ ਪਤਾ ਲੱਗ। ਹਾਂਜੀ ਹਾਂਜੀ,
ਜਿਹੜਾ ਫੋਟੋਗ੍ਰਾਫਰ ਹੈ ਜੀ ਜਾਂ ਬਿਊਟੀ ਪਾਰਲਰ ਵਾਲਾ, ਉਹਨੇ ਤਾਂ ਦੇਖੋ ਆਪਣਾ ਜੌਹਰ ਦਿਖਾਉਣਾ ਹੀ ਹੈ ਤੇ ਉਹਦੇ 'ਚੋਂ ਬਚਣਾ ਤੁਹਾਡੀ ਜ਼ਿੰਮੇਵਾਰੀ ਹੈ।
ਉਹਨੇ ਤਾਂ ਵੀ ਕਰਨਾ ਹੀ। ਹਾਂਜੀ ਹਾਂਜੀ, ਦਿਖਾਉਣਾ ਜੀ।
ਸਾਡਾ ਕੰਮ ਹੈ, ਸਾਨੂੰ ਤਾਂ ਪੈਸੇ ਮਿਲਦੇ ਹੈ ਕਿਸੇ ਚੀਜ਼ ਨੂੰ ਚੰਗੇ ਤੋਂ ਚੰਗਾ ਪੇਸ਼ ਕਰਨਾ, ਪਰ ਉਹਨੂੰ ਟਣਕਾ ਲੈਣਾ ਤੁਹਾਡੀ ਡਿਊਟੀ ਹੈ ਅਗਲੇ ਦੇ ਘਰੇ ਜਾ ਕੇ।
ਹਾਂਜੀ ਹਾਂਜੀ, ਬਾਕੀ ਜਿਹੜਾ ਹੈ ਨਾ ਮੈਨੂੰ ਫੋਟੋ ਤੇ ਚਲੋ ਥੋੜਾ ਘਣਾ ਫਰਕ ਤਾਂ ਰਹਿੰਦਾ, ਪਰ ਘੋੜੀ ਤਾਂ ਸਾਰੀ ਦੇਖੀ ਜਾਂਦੀ ਆ, ਪਰ ਉਹਦੇ ਵਿੱਚ ਜਾ ਕੇ ਜਦੋਂ ਕੋਈ ਤੋਰ ਕੇ ਦੇਖਣੀ ਹੈ ਹੋਰ, ਉਹ ਤਾਂ ਉਹਦੇ ਵਿੱਚ ਹੈ ਨਹੀਂਗਾ।
ਹਾਂਜੀ। ਹੂੰ। ਹੁਣ ਜੇ ਕੋਈ ਘੋੜੀ ਝੂਲਦੀ ਹੈ ਜੀ, ਜਾਂ ਉਹਦੇ ਦੰਦ ਛਪਰੇ ਹੈ, ਜਾਂ ਉਹਦੇ ਕੰਨ ਝੁੰਗੇ ਆ, ਅਸੀਂ ਤਾਂ ਉਹਨੂੰ ਕਿਸੇ ਇਸ ਐਂਗਲ ਤੋਂ ਵੀ ਫੜ ਦਾਂਗੇ ਵੀ ਉਹਦੇ ਕੰਨ ਝੁੰਗੇ ਨਾ ਦਿਖਣ, ਜਾਂ ਉਹਨੂੰ ਸਰਾ ਹੀ ਹੋਇਆ ਹੋਵੇ।
ਹਾਂਜੀ ਹਾਂਜੀ, ਕੁਛ ਨਹੀਂ ਹੈ। ਹਾਂਜੀ ਹਾਂਜੀ,
ਤੇ ਉਹ ਤਾਂ ਤੁਸੀਂ ਜਾ ਕੇ ਅੱਖੀਂ ਦੇਖ ਸਕਦੇ ਹੋ ਨਾ ਜੀ, ਜਾਂ ਉਹਦਾ ਸੁਭਾਅ ਕੈਸਾ ਹੈ।
ਹਾਂਜੀ ਹਾਂਜੀ,
ਹੋ ਸਕਦਾ ਘੋੜੀ ਹਾਲਟਰ ਤੇ ਸ਼ਰੀਫ ਹੋਵੇ, ਪਰ ਹਾਲਟਰ ਪਵਾਉਣ ਨੂੰ ਦੋ ਘੰਟੇ ਲਾਉਂਦੀ ਹੋਵੇ ਤੇ ਕੈਂਟਰ ਦੇ ਚੜ੍ਹਨ ਵੇਲੇ ਹੀ ਲੱਤਾਂ ਤੜਾ ਜਾਵੇ ਜਾਂ ਕੈਂਟਰ ਤੇ ਚੜ੍ਹੇ ਹੀ ਨਾ।
ਲਾਉਣੀ ਹੋਣੀ ਬਹੁਤ ਹੁੰਦਾ ਬਾਈ ਜੀ। ਹਾਂਜੀ ਹਾਂਜੀ ਹਾਂਜੀ,
ਸੋ ਤੁਹਾਡੀ ਆਪ ਦੀ ਡਿਊਟੀ ਹੈ ਵੀ ਜਾ ਕੇ ਘੋੜਾ ਤੁਸੀਂ ਲੈਣਾ।
ਕੋਈ ਫਰਕ ਨਹੀਂ ਪੈਂਦਾ ਬਾਈ ਜੀ। ਇੱਕ ਵਾਰੀ ਜਦੋਂ ਆਪਾਂ ਐਡਾ ਵੱਡਾ ਕੰਮ ਕਰਦੇ ਹਾਂ, ਚਲੋ ਬਾਕੀ ਸਿਰ ਤੁਸੀਂ ਇੱਕ ਵਾਰੀ ਫਾਰਮ ਤੇ ਦੇਖਣ ਜਾਓਗੇ ਨਾ, ਹੋ ਸਕਦਾ ਤੁਹਾਨੂੰ ਉਹਦੇ ਬਜਾਏ ਹੋਰ ਚੰਗੀ ਲੱਗ ਜਦੋਂ।
ਹਾਂਜੀ ਹਾਂਜੀ ਹਾਂਜੀ
ਇਹ ਵੀ ਬਹੁਤ ਵੱਡੀ ਹੁੰਦੀ ਵੀ ਆਪਾਂ ਨੂੰ ਚਲੋ ਭਾਵੇਂ ਇੱਕ ਥਾਂ ਤੇ ਦੋ ਲੈ ਲਈਏ, ਪਰ ਕਈ ਵਾਰੀ ਜੇ ਇੱਕ ਚੀਜ਼ ਦਿਖਾਉਣ ਨਾਲੋਂ ਹੋਰ ਖੜੀਆਂ ਹੀ ਬਹੁਤ ਚੰਗੀਆਂ ਹੁੰਦੀਆਂ।
ਜੀ ਹਾਂਜੀ। ਜਦੋਂ ਤੁਸੀਂ ਜਾਓਗੇ ਉਸ ਘਰੇ ਚੰਗੀ ਮਿਲ ਜੂ ਜਾਂ ਅਗਲਾ ਕਿਤੇ ਹੋਰ ਦੱਸ ਪਾ ਦੂਗਾ।
ਹਾਂਜੀ, ਪੈ ਜਾਂਦੀ ਹੈ ਬਾਈ ਜੀ।
ਲੁੱਟ ਕੇ ਬਾਈ ਜੀ ਰੌਲਾ ਪਾਉਣ ਨਾਲੋਂ ਵੀ ਹਾਏ ਮਰ ਗਏ ਹਾਏ ਮਰ ਗਏ ਕਰਨ ਨਾਲੋਂ ਪਹਿਲਾਂ ਹੀ ਤੇਲ ਫੂਕ ਲਓ, ਅੱਖਾਂ ਖੋਲ੍ਹ ਲਓ, ਤੇ ਤੁਹਾਡੇ ਨਾਲ ਮੈਨੂੰ ਨਹੀਂ ਲੱਗਦਾ ਵੀ ਧੋਖਾ ਹੋ ਸਕਦਾ।
ਖੋਲ ਲਓ ਜੀ। ਨਹੀਂ ਹੁੰਦਾ ਜੀ, ਫੇਰ ਨਹੀਂ ਹੁੰਦਾ ਬਾਈ ਜੀ।
ਚਲੋ ਠੀਕ ਹੈ ਭਗਤ ਬਾਈ, ਤੁਹਾਨੂੰ ਬਹੁਤ ਮੁਬਾਰਕਾਂ ਘੋੜੇ ਦੀਆਂ, ਤੇ ਪਰਮਾਤਮਾ ਚੜ੍ਹਦੀ ਕਲਾ ਰੱਖੇ ਜੀ, ਤੇ ਇੱਦਾਂ ਹੀ ਤੁਹਾਡੇ ਘਰੇ ਹੋਰ ਘੋੜੇ ਇੱਕ ਤੋਂ ਇੱਕ ਚੜ੍ਹਦਾ ਆਵੇ, ਐਡਮ ਵੀ ਦੁਬਾਰੇ ਕਿਸੇ ਨਾ ਕਿਸੇ ਰੂਪ 'ਚ ਤੁਹਾਡੇ ਕੋਲੇ ਫੇਰ ਪੈਦਾ ਹੋਵੇ, ਸਾਡੀ ਤਾਂ ਇਹੀ ਦੁਆ।
ਖੇਰ ਲਿਆਂਦਾ ਤਾਂ ਐਟਮ ਨੂੰ ਦੇਖ ਕੇ ਹੀ ਹੈ ਬਾਈ ਜੀ।
ਨਹੀਂ, ਇਹ ਵੀ ਐਡਮ ਹੀ ਹੈ ਜੀ, ਬਟ ਇਹ ਆ ਵੀ ਇਹ ਉਦੋਂ ਵੀ ਚੰਗੇ ਬੱਚੇ ਆਪਣੇ ਤੁਹਾਡੇ ਘਰੇ ਪੈਦਾ ਕਰੇ।
ਬਾਕੀ ਅੱਗੇ ਬਾਕੀ ਸਿਰੇ ਉਹ ਚਲੋ ਹਰ ਇੱਕ ਚੀਜ਼ ਉਹ ਨਹੀਂ ਉਹ।
ਦੇਖੋ ਅੱਜ ਕੱਲ੍ਹ ਇੱਕ ਨਵਾਂ ਲਫ਼ਜ਼ ਬਣ ਗਿਆ ਬਰੀਡਰ।
ਹਾਂਜੀ
ਸੋ ਹਰੇਕ ਬੰਦਾ ਵੈਸੇ ਤਾਂ ਜਿਹਦੇ ਘਰੇ ਘੋੜੀ ਨੇ ਬੱਚਾ ਦੇਤਾ, ਘੋੜੀ ਸੂਪੀ, ਉਹ ਬਰੀਡਰ ਹੈ।
ਹਾਂਜੀ ਹਾਂਜੀ
ਪਰ ਜੇ ਤੁਹਾਡੇ ਘਰੇ ਕੋਈ ਟੌਪ ਦੇ ਦੋ ਚਾਰ ਜਾਨਵਰ ਜੰਮਦੇ ਆ ਤਾਂ ਤੁਹਾਡਾ ਨਾਂ ਹੋਰ ਰਹਿੰਦੀ ਦੁਨੀਆ ਤੱਕ ਹੁੰਦਾ। ਤੁਸੀਂ ਪਹਿਲਾਂ ਬਰੀਡਿੰਗ, ਤੁਹਾਡਾ ਲੱਕ ਚੰਗਾ, ਐਡਮ ਵਰਗਾ ਘੋੜਾ ਤੁਹਾਡੇ ਘਰੇ ਜੰਮੇ ਆ ਜੀ।
ਹਾਂਜੀ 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 ਹਾਂਜੀ।
ਸੋ ਪਰਮਾਤਮਾ ਤੁਹਾਨੂੰ ਦੁਬਾਰਾ
ਸਾਨੂੰ ਇੱਕ ਮੈਨੂੰ ਪਹਿਲਾਂ ਤਾਂ ਪਤਾ ਨਹੀਂ ਜੀ, ਹੁਣ ਜਿਹੜੇ ਇਹਦੇ ਬੱਚੇ ਆਏ ਜੀ ਉਹ ਬਹੁਤ ਚੰਗੇ ਆਏ ਜੀ।
ਜੀ ਜੀ
ਯਾਨੀ ਕਿ ਇੱਕ ਆਪਣੇ ਕੋਲ ਹੀ ਪੁੱਛੋ ਬਸ਼ੇਰੀ ਖੜੀ ਆ, ਉਹਦੇ ਕੱਲਾ ਮੱਥੇ ਪਟਾ ਜੀ।
ਜੀ।
ਇੱਕ ਪੰਜ ਕਲਿਆਣ ਬੱਚਾ ਆਇਆ ਜੀ ਗੁਰੂ ਕੇ ਪਿੰਡ ਜੀ।
ਅਸਲ 'ਚ ਕੀ ਗੱਲ ਹੈ ਜੀ, ਘੋੜਾ ਕਸੂਰਵਾਰ ਇਕੱਲੇ ਘੋੜੇ ਨੂੰ ਮੰਨਿਆ ਜਾਂਦਾ, ਜਦ ਕਿ ਰੋਲ ਘੋੜੀਆਂ ਦਾ ਵੀ ਬੱਚੇ ਜੰਮਣ 'ਚ ਹੁੰਦਾ।
ਹਾਂਜੀ ਹਾਂਜੀ
ਸੋ ਇਕੱਲਾ ਘੋੜੇ ਨੂੰ ਨਾ ਤਾਂ ਇਹ ਕ੍ਰੈਡਿਟ ਦਿੱਤਾ ਜਾ ਸਕਦਾ ਵੀ ਇਹ ਬਹੁਤ ਜ਼ਿਆਦਾ ਚੰਗਾ ਸੂੰਦਾ, ਤੇ ਨਾ ਹੀ ਉਹਨੂੰ ਫਿਰ ਇਹ ਕਿਹਾ ਜਾ ਸਕਦਾ ਵੀ ਇਹ ਵਧੀਆ ਨਹੀਂ ਸੂਇਆ। ਸੂਣਾ ਤਾਂ ਉਹਨੇ ਉਦੋਂ ਹੀ ਹੈ ਜਦੋਂ ਉਹਨੂੰ ਉਹਦੇ ਮੇਚ ਦੀਆਂ ਘੋੜੀਆਂ ਮਿਲੀਆਂ, ਹੈ ਨਾ ਜੀ।
ਹਾਂਜੀ ਹਾਂਜੀ, ਉਹ ਹਾਂ ਖਾਨਦਾਨ ਮਿਲਿਆ ਸੀ।
ਜੀ ਚਲੋ ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ, ਬੜਾ ਧੰਨਵਾਦ ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ। ਠੀਕ।